ਸਰ, ਕਿੰਨੇ ਕ੍ਰੈਸ਼ਰ ਵਾਲੇ ਹੈ ਜਿਨ੍ਹਾਂ ਨੂੰ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਔਰ ਕੀ ਕਾਰਨ ਸੀ ਜਿਹੜੇ ਨੋਟਿਸ ਜਾਰੀ ਕੀਤੇ ਗਏ ਇਹਨਾਂ ਨੂੰ?
ਮੈਂ as a DFO wild life ਬੇਨਤੀ ਕਰਦਾ ਵੀ ਜੋ ਉੱਥੇ ਕ੍ਰੈਸ਼ਰ ਲੱਗੇ ਸੀਗੇ, ਲੱਗੇ ਹੋਏ ਆ, ਉਹਦੇ ਲਾਗੇ ਸਾਡੀ ਸੈਂਚੁਰੀ, ਵਾਈਲਡ ਲਾਈਫ ਸੈਂਚੁਰੀ ਪੈਂਦੀ ਆ। ਵਾਈਲਡ ਲਾਈਫ ਸੈਂਚੁਰੀ ਤੇ 1 ਕਿਲੋਮੀਟਰ ਘੇਰੇ ਅੰਦਰ ਸੁਪਰੀਮ ਕੋਰਟ ਦੇ ਆਰਡਰਾਂ ਅਨੁਸਾਰ ਆਪਾਂ ਆਪਣੀ ਮਾਈਨਿੰਗ ਨਹੀਂ ਕਰ ਸਕਦੇ। ਮਾਈਨਿੰਗ ਨਾ ਹੋਣ ਕਾਰਨ ਉਹ ਇਸ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਗਿਆ ਕਿ ਮਾਈਨਿੰਗ ਨਾ ਕੀਤੀ ਜਾਵੇ। ਇਹਨਾਂ ਨੂੰ ਇੱਕ ਕਿਸਮ ਦਾ ਅਸੀਂ ਸੂਚਨਾ ਦਿੱਤੀ ਆ ਵੀ ਇਹ ਕੰਮ ਨਾ ਕੀਤਾ ਜਾਵੇ ਤਾਂ ਜੋ ਕਿ ਬਾਅਦ ਵਿੱਚ ਆਪਾਂ ਲਿਟੀਗੇਸ਼ਨਾਂ ਵਿੱਚ ਪਈਏ। ਇਸ ਕਰਕੇ ਪਹਿਲਾਂ ਹੀ ਇਹਨਾਂ ਨੂੰ ਅਸੀਂ ਇਸ ਸੰਬੰਧੀ ਜਾਗਰੂਕ ਕੀਤਾ ਵੀ ਤੁਸੀਂ ਮਾਈਨਿੰਗ ਨਾ ਕਰਾਓ। ਹਾਂ, ਕ੍ਰੈਸ਼ਰ ਜਿਹੜੇ ਆ ਉਹ 1 ਕਿਲੋਮੀਟਰ ਤੋਂ ਬਾਹਰ ਲੱਗੇ ਆ ਲਗਭਗ ਸਾਰੇ ਹੀ। ਲੇਕਿਨ ਮਾਈਨਿੰਗ ਜਿਹੜੀ ਆ ਉਹ ਨਹੀਂ ਕਰ ਸਕਦੇ। ਕ੍ਰੈਸ਼ਰ ਤੁਸੀਂ ਲਾ ਸਕਦੇ, ਮਾਈਨਿੰਗ ਨਹੀਂ ਕਰ ਸਕਦੇ।
ਸਰ, ਕਿੰਨੇ ਕ੍ਰੈਸ਼ਰ ਵਾਲਿਆਂ ਨੂੰ ਜਿਹੜੇ ਨੋਟਿਸ ਜਾਰੀ ਕੀਤੇ ਗਏ ਆ?
ਅਸੀਂ ਲਗਭਗ 13 ਕ੍ਰੈਸ਼ਰ ਵਾਲਿਆਂ ਨੂੰ ਨੋਟਿਸ ਜਾਰੀ ਕੀਤੇ ਆ, ਅਲੱਗ-ਅਲੱਗ ਹੈਗੇ ਆ ਸਾਈਟਾਂ ਤੇ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਆ ਔਰ ਉਸ ਤੋਂ ਬਾਅਦ ਮਾਈਨਿੰਗ ਹਾਲ ਬੰਦ ਚੱਲ ਰਹੀ ਆ।
ਸਰ, ਕਿਹੜੀ ਸਾਈਡ ਤੇ ਹੈਗੇ ਜਿੱਥੇ ਸਾਰਾ?
ਇਹ ਖਵਾੜਾ ਪਿੰਡ ਆ, ਜਸਵਾਂ, ਇਸ ਏਰੀਏ ਦੇ ਵਿੱਚ ਹੈਗੇ ਆ।
ਸਰ, ਕੀ
ਇਹਨਾਂ ਦੇ ਪੈਰਾਮੀਟਰ ਤੇ ਦੇਖੋ, ਬਾਕੀ ਦੇ ਮਾਈਨਿੰਗ ਵਾਲੇ ਦੇ ਜੋ ਵੀ ਹੈਗੇ ਪੈਰਾਮੀਟਰ, ਉਹ ਮਾਈਨਿੰਗ ਵਾਲੇ ਦੇ ਅਡਾਪਟ ਕਰਨੇ ਇਹਨਾਂ ਨੇ। ਸਾਡਾ ਸਿਰਫ ਇਹੀ ਹੈ ਵੀ ਜਿਹੜੇ ਸਾਡਾ 1 ਕਿਲੋਮੀਟਰ ਦਾ ਜਿਹੜਾ ਸੈਂਚੁਰੀ ਦਾ ਏਰੀਆ ਵਾਈਲਡ ਲਾਈਫ ਕਥਲੌਰ ਕਛੱਲਿਆ ਦਾ, 1 ਕਿਲੋਮੀਟਰ ਦੇ ਘੇਰੇ ਅੰਦਰ ਆਪਾਂ ਉਹਦੀ ਮਾਈਨਿੰਗ ਨਹੀਂ ਕਰਵਾ ਸਕਦੇ। ਪੋਲਿਊਸ਼ਨ ਬੋਰਡ ਦਾ ਜੋ ਹੈਗਾ ਉਹ ਆਪਣੇ ਪੈਰਾਮੀਟਰ ਅਡਾਪਟ ਕਰਦੇ ਆ। ਉਹਨਾਂ ਵੱਲੋਂ ਜਿਹੜੀ ਜੋ ਸਾਡੇ ਕੋਲ ਰਿਪੋਰਟ ਮੰਗਦੇ, ਇਹ ਰਿਪੋਰਟ ਦੇ ਦਿੱਤੀ, ਉਹਦੇ ਆਧਾਰ ਤੇ ਜੋ ਉਹਨਾਂ ਨੇ ਉਹਨਾਂ ਨੂੰ ਜੋ ਉਹਨਾਂ ਦੇ ਪੈਰਾਮੀਟਰ ਹੈਗੇ ਉਸ ਹਿਸਾਬ ਨਾਲ ਉਹ ਕਰਦੇ ਆ। ਹਾਂ, ਸੁਪਰੀਮ ਕੋਰਟ ਦੀ ਜਿਹੜੀ ਰੂਲਿੰਗ ਆ ਉਹ ਸਾਰਿਆਂ ਤੇ ਲਾਗੂ ਹੁੰਦੀ ਆ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਕੋਈ ਇਹੋ ਜਿਹਾ ਕੰਮ ਨਾ ਕਰੀਏ, ਗਲਤ ਕੰਮ ਨਾ ਕਰੀਏ, ਜਿਸ ਨਾਲ ਕਿ ਆਪਾਂ ਕ੍ਰੈਸ਼ਰ ਜਿਹੜੇ ਆ ਉਹ ਵੀ ਬੰਦ ਕਰਨੇ ਪੈ ਜਾਣ ਔਰ ਸਰਕਾਰ ਦਾ ਵੀ ਨੁਕਸਾਨ ਹੋਵੇ ਔਰ ਪਬਲਿਕ ਵੀ ਹਰਾਸ ਹੋਵੇ। ਮੇਰੀ ਤਾਂ ਇਹੀ ਸਾਰਿਆਂ ਨੂੰ, ਕ੍ਰੈਸ਼ਰ ਮਾਲਕਾਂ ਨੂੰ ਬੇਨਤੀ, ਅਪੀਲ ਆ ਕਿ ਤੁਸੀਂ ਜਿਹੜਾ ਹੈਗਾ ਵਾ ਆਪਣਾ ਇਹ ਪ੍ਰੋਪਰ ਚੈਨਲ ਰੂਲਾਂ 'ਚ ਰਹਿ ਕੇ ਕੰਮ ਕੀਤਾ ਜਾਵੇ, ਨਾ ਕਿ ਆਪਾਂ ਰੂਲਾਂ ਨੂੰ ਤੋੜ ਕੇ ਕੰਮ ਕਰੀਏ।